ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਦੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਜੀਦਾਰ ਸਿੰਘ ਭੱਟੀ ਦੀ ਅਗਵਾਈ ਦੇ ਹੇਠ ਪੰਜਾਬ ਆਮ ਆਦਮੀ ਪਾਰਟੀ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਅਤੇ ਪੰਜਾਬ ਸਰਕਾਰ ਦੇ ਖਿਲਾਫ ਜਮ ਕੇ ਨਾਰੇਬਾਜ਼ੀ ਵੀ ਹੋਈ ਹੈ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਜੀਰਾ ਪ੍ਰਧਾਨ ਜੀਦਾਰ ਸਿੰਘ ਭੱਟੀ ਨੇ ਕਿਹਾ ਕਿ ਪਾਖੜਾ ਵਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ ਵਿੱਚ ਰੈਣਾ ਨੂੰ 8500 ਕਿਊਸਿਕ ਪਾਣੀ ਦਿੱਤੇ ਜਾਣ ਦੇ ਫੈਸਲੇ ਨਾਲ ਪੰਜਾਬ ਦੇ ਹੱਕਾਂ ਨੂੰ ਗੰਭੀਰ ਢੰਗ ਨਾਲ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ ਜਿਸ ਕਰਕੇ ਪੰਜਾਬ ਦੇ ਲੋਕਾਂ ਦੇ ਲਈ ਬਹੁਤ ਦੁੱਖ ਭਰੀ ਗੱਲ ਹੈ ਕਿ ਪੰਜਾਬ ਸਰਕਾਰ ਪਾਣੇ ਦੇ ਅਹਿਮ ਮੁੱਦੇ ਦੇ ਭਾਖੜਾ ਵਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ ਦੇ ਵਿੱਚ ਆਪਣਾ ਪ੍ਰਭਾਵਸ਼ਾਲੀ ਪੱਖ ਰੱਖਣ ਵਿੱਚ ਫੇਲ੍ਹ ਸਾਬਿਤ ਹੋਈ ਹੈ ਜਿਸ ਨੂੰ ਭਾਜਪਾ ਕਿਸੇ ਵੀ ਕੀਮਤ ਤੇ برداشت ਨਹੀਂ ਕਰੇਗੀ ਅਤੇ ਪੰਜਾਬੀਆਂ ਦੇ ਨਾਲ ਹਮੇਸ਼ਾ ਹੀ ਚਟਾਨ ਮੰਗ ਖੜੀ ਹੈ ਐਵਰ ਪੰਜਾਬੀ ਟੀਵੀ ਦੇ ਲਈ ਪਤੇਗੜ੍ਹ ਸਾਹਿਬ ਤੋਂ ਸਾਈ ਮੜਕੰਦੀ ਦੀ ਰਿਪੋਰਟ ਬਹੁਤ ਵੱਡੇ ਬਾਤੇ ਆਮ ਆਦਮੀ ਪਾਰਟੀ ਨੇ ਕੇਜਰੀਵਾਲ ਨੇ ਭਗਵੰਤ ਮਾਨ ਨੇ ਇਹਨਾਂ ਨੇ ਕੀਤੇ ਪੰਜਾਬ ਦੇ ਲੋਕਾਂ ਨਾਲ ਜਿੱਥੇ بڑے ਮੰਗੇਰੀ ਮੰਗੇਰੀ ਲਾਲ ਵਾਲੇ ਸੁਪਨੇ ਦਿਖਾਏ ਆ ਉਥੇ بڑے بڑے ਦਾਅਵੇ ਕੀਤੇ ਗਏ ਆ ਬੜੇ ਦੁੱਖ ਦੀ ਗੱਲ ਆ ਕਿ ਜਿਹੜਾ ਸਪਸ਼ਟ ਸਟੈਂਡ ਸੀਗਾ ਲੈਣਾ ਸੀਗਾ ਪਾਣੀ ਨੂੰ ਹਰਿਆਣਾ ਨੂੰ ਪਾਣੀ ਝੇੜ ਦੇ ਮਸਲੇ ਦੇ ਉੱਤੇ ਉਹਨਾਂ ਨੇ ਆਪਣਾ ਸਟੈਂਡ ਕਲੀਅਰ ਨਹੀਂ ਕੀਤਾ ਔਰ ਦਸਤਾਵੇਜ਼ ਲੈ ਕੇ ਪ੍ਰੋਪਰ ਤੱਕ ਦਾ ਕੇਸ ਫਲੀਟ ਕਰਨਾ ਚਾਹੀਦਾ ਸੀ ਔਰ ਦਾਵਾ ਠੋਕਣਾ ਚਾਹੀਦਾ ਵੀ ਸਾਡੇ ਕੋ ਪਾਣੀ ਨਹੀਂਗਾ। ਤੋਂ ਉਹ ਇਸ ਕਾਲ ਚ ਨਾਕਾਮ ਹੋਏ ਆ ਔਰ ਬੀਐਮਬੀ ਨੇ ਜਿਹੜਾ ਫੈਸਲਾ ਕੀਤਾ ਕਿ 8000 ਕਿਊਸਿਕ ਪਾਣੀ ਜਿਹੜਾ ਹੈਗਾ ਉਹ ਹਰਿਆਣਾ ਨੂੰ ਦੇਣ ਦਾ ਇੱਕ ਬੜਾ ਬੰਦ ਭਾਗਾ ਫੈਸਲਾ ਕੀਤਾ। ਆਵੇਂ ਸਾਡੇ ਭਰਾ ਨੇ ਪਰ ਜਿਹੜਾ ਇਹ ਇਦਾਂ ਦਾ ਬड़ी ਪਰੰਪਰਾ ਹੈ ਗਲਤ ਆ ਪੰਜਾਬ ਦੇ ਹਿੱਤਾਂ ਦੇ ਤੇ ਉੱਤੇ ਸਿੱਧਾ ਡਾਕਾ ਹੈ ਔਰ ਇਹ ناکਾਮ ਮੁੱਖ ਮੰਤਰੀ ਆ ناکਾਮ ਪਾਰਟੀ ਦੀ ਸਰਕਾਰ ਆ ਇਹਨਾਂ ਨੂੰ ਇਹ ਜਿਹੜੀਆਂ ਟਾਲਮ ਟੋਲ ਕਰਕੇ ਬਲੇਮ ਗੇਮ ਕਰਨਾ ਚਾਹੁੰਦੇ ਆ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਇਹ ਸਪਸ਼ਟ ਸਟੈਂਡ ਆ ਕਿ ਸਾਡੇ ਕੋਲ ਇੱਕ ਵੀ ਬੂੰਦ ਪਾਣੀ ਦੀ ਕਿਸੇ ਵਾਸਤੇ ਨਹੀਂ ਕਿ ਪਹਿਲਾਂ ਸਾਡਾ ਹੱਕ ਹੈ ਰਿਪੇਰੀਨ ਕੰਡ ਦੇ ਮੁਤਾਬਕ ਪਹਿਲਾਂ ਸਾਡੇ ਸਾਡੇ ਖੇਤਾਂ ਨੂੰ ਪਾਣੀ ਸਾਡੇ ਜਿਹੜਾ ਪਸ਼ੂਦਾਨ ਨੂੰ ਪਾਣੀ ਸਾਡੇ ਆਮ ਲੋਕਾਂ ਦਾ ਪਾਣੀ ਉਹਨਾਂ ਦੀ ਜ਼ਰੂਰਤਾਂ ਤੋਂ ਬਾਅਦ ਜੇ ਕੋਈ ਪਾਣੀ ਹੋਵੇ ਤਾਂ ਉਹਦੇ ਤੇ ਸਾਨੂੰ ਕੋਈ ਇਤਰਾਜ਼ ਨਹੀਂ ਪਰ ਪਹਿਲਾਂ ਸਾਡੀਆਂ ਲੋੜਾਂ ਬਹੁਤ ਨੇ ਇਸ ਵਾਸਤੇ ਕੱਲ ਦਾ ਅਸੀਂ ਪੁਰਜੋਸ਼ ਸ਼ਬਦਾਂ 'ਚ ਲਿਖੇਤੀ ਕਰਦੇ ਹਾਂ ਕੀ ਫੈਸਲਾ ਕੌਣ ਦੇ ਵਿੱਚ ਕਰਵਾਉਣ ਦੇ ਵਿੱਚ ਭਗਵੰਤਬਾਨ ਸਰਕਾਰ ਦੀ ਮੀਲੀ ਭੁਗਤਾ ਔਰ ਇਹ ਜਿਹੜੀ ਬਲੇਂਕ ਗੇਮ ਕਰ ਰਹੇ ਆ ਸਰ ਕੁਛ ਕੰਮ ਕਰਾਇਆ ਆਪ ਆ ਤੇ ਇਹਦੇ ਅਸੀਂ ਉਹ ਸ਼ਰਧਾ ਚ ਰੰਦਾ ਕਰਦੇ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਚੱਕਣੀ ਚਾਹੀਦੀ ਆ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਤੇ ਇਹਵਲ ਪੰਜਾਬੀ ਟੀਵੀ ਲਈ ਗਿੱਧੜ ਬਾਤੋ ਸੌਂਟਾ ਦਾ ਰਿਪੋਰਟ